ਪਾਰਟੀ ਦਾ ਜਿਹੜਾ ਇਸ ਹੜ੍ਹਾਂ ਦੇ ਦੌਰਾਨ ਵੀ ਰਾਜਨੀਤੀ ਕਰਨ ਦਾ ਤਜਰਬਾ ਗਾ, ਲਗਾਤਾਰ punjab ਜਾਰੀ ਆ। ਜੇ ਮੈਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਉੱਥੇ 9 ਜਿਹੜੇ ਵਿਅਕਤੀ ਨੇ ਉਹ ਮਾਰੇ ਗਏ। ਅੱਜ ਕਾਂਗਰਸ ਪਾਰਟੀ punjab ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ, ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ punjab ਦੇ ਲੋਕਾਂ ਦੇ ਉੱਤੇ, punjab ਦੇ ਕਿਸਾਨਾਂ ਦੇ ਉੱਤੇ, punjab ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਸਰ, punjab ਜਾਣਦਾਗਾ ਝੂਠ ਬੋਲਣ ਦਾ ਆਦੀ ਆ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਮਿਸਟਰ ਆਪੋਜੀਸ਼ਨ, ਇਹ ਲੋਕ ਝੂਠ ਬੋਲਣ ਦਾ ਆਦੀ ਆ। ਇਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਆ। ਇਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ, ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ, ਆਪਣੀ ਆਪਣੀ ਸੀਟ ਤੇ ਬੈਠਣ।
ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ। ਇਹ punjab ਦੇ ਅਸੀਂ ਗੱਲ punjab ਦੀ ਕਰ ਰਹੇ ਹਾਂ, ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ।
ਠੀਕ ਹੈ, ਆਪਾਂ ਬਹਿਸ
ਰਾਣਾ ਜੀ, ਅਸੀਂ punjab ਦੀ ਗੱਲ ਕਰ ਰਹੇ ਹਾਂ, ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ।
ਆਪਾਂ ਬਹਿਸ ਨੂੰ ਅੱਗੇ ਤੋਰੀਏ।
ਕਿਉਂ ਡਰਦੇ ਹੋ ਈਡੀ ਤੋਂ?
ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਇਹ punjab ਜਾਣਦਾ ਕਿ ਦਰਿਆਵਾਂ ਦੇ ਆਲੇ ਦੁਆਲੇ, ਸਪੀਕਰ ਸਾਹਿਬ, ਦਰਿਆਵਾਂ ਦੇ ਆਲੇ ਦੁਆਲੇ ਸਸਤੀ ਜ਼ਮੀਨ ਕਿਹਨੇ ਖਰੀਦੀ ਆ?
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਗਰੀਬ ਕਿਸਾਨਾਂ ਦੀ ਜ਼ਮੀਨ ਕਿਹਨੇ ਖਰੀਦੀ ਆ? ਮਿਸਟਰ ਬਾਜਵਾ ਨੇ। ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਾਹਦੇ ਲਈ? ਮਾਈਨਿੰਗ ਕਰਨ ਦੇ ਲਈ। ਇਹ ਪੂਰਾ punjab ਜਾਣਦਾਗਾ। ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ punjab ਦੇ ਸਾਹਮਣੇ ਨੰਗਾ ਹੋ ਗਿਆ।
ਬੈਠੋ, ਬੈਠੋ।
ਤੁਸੀਂ ਭੋਲੇ ਭਾਲੇ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਲੁੱਟਦੇ ਹੋ ਤੁਸੀਂ ਲੋਕ। ਤੁਸੀਂ ਲੋਕ ਮਾਈਨਿੰਗ ਕਰਨ ਦੇ ਮਾਹਰ ਹੋ, ਇਹ ਸਾਰਾ punjab ਜਾਣਦਾ। ਕੋਈ ਗੱਲ ਨਹੀਂ, ਜਦੋਂ ਪਰਚਾ ਹੁੰਦਾਗਾ, ਜਦੋਂ ਪਰਚਾ ਹੁੰਦਾ ਫਿਰ ਡਰ ਕਾਹਤੋਂ ਜਾਂਦੇ ਹੋ?
ਚੀਮਾ ਸਾਹਿਬ ਬੈਠੋ, ਆਪਾਂ ਅੱਗੇ ਬੈਠੋ,
ਫਿਰ ਡਰਦੇ ਕਾਹਤੋਂ? ਫਿਰ ਜਦੋਂ ਪਰਚਾ ਹੁੰਦਾਗਾ।
ਬੈਠੋ, ਬੈਠੋ।